ਆਹ Ro filter ਮਿੱਤਰੋ ਸਿਰਫ 3190 ਰੁਪਈਆਂ ਦਾ ਦੇ ਰਹੇ ਨੇ, ਜਿਹੜਾ ਬਾਜ਼ਾਰ ਦੇ ਵਿੱਚ 6-6, 7-7 ਹਜ਼ਾਰ ਨੂੰ ਊਈਂ ਠੱਗੀ ਜਾਂਦੇ। ਹੋਰ ਵੀ ਬਾਹਲਾ ਸਮਾਨ ਆ ਇਹਨਾਂ ਲਵੇ ਜਿਹੜਾ ਹੋਲਸੇਲ ਰੇਟ ਤੇ ਦਿੰਦੇ ਨੇਗੇ। ਨਾਭਾ, ਭਵਾਨੀਗੜ੍ਹ, ਸਰਹੰਦ, ਮੋਰਿੰਡੇ ਦੇ ਵਿੱਚ ਇਹਨਾਂ ਦੀਆਂ ਸਾਰੇ ਕਿਤੇ ਬ੍ਰਾਂਚਾਂ ਨੇ। ਸਤਿ ਸ਼੍ਰੀ ਅਕਾਲ ਸਰਦਾਰ ਜੀ। ਆਹ ਆ ਗਈ ਆਟੇ ਵਾਲੀ ਮਸ਼ੀਨ। ਆਟਾ ਇਹਦੇ ਵਿੱਚ ਪੀਹ ਸਕਦੇ ਹੋ ਤੁਸੀਂ ਮਿੱਤਰੋ, ਕਣਕ ਜਿਹੜੀ ਮਰਜ਼ੀ ਜੀ, ਸਸਤਾ ਹੋਲਸੇਲ ਰੇਟ ਤੇ। ਮਸ਼ੀਨ ਦੇਖੋ, ਇਹਦੇ ਘਰੇ ਹੁਣ ਨਹੀਂ ਕਿਤੇ ਜਾਣ ਦੀ ਲੋੜ ਆਟਾ ਪਿਹਾਉਣ ਦੀ। ਹੋਰ ਵੀ ਚੀਜ਼ਾਂ, ਸੋਫੇ, ਅਲਮਾਰੀਆਂ, ਆਹ ਦੇਖੋ ਲਿਸ਼ਕਾਂ ਮਾਰਦੀ ਆ ਅਲਮਾਰੀ, ਸਿਰਫ ਹੋਲਸੇਲ ਰੇਟ ਤੇ ਸਾਰਾ ਕੁਝ ਹੀ ਦੇਣਾ ਕਹਿੰਦੇ। ਨਾਭੇ 'ਚ ਵੀ ਮਿਲੂ, ਭਵਾਨੀਗੜ੍ਹ, ਸਰਹੰਦ, ਮੋਰਿੰਡਾ। ਆਹ ਆ ਗਿਆ ਫਿਲਟਰ, ਕਿਤੋਂ ਮਰਜ਼ੀ ਪਤਾ ਕਰ ਲਓ ਜੇ 3190 ਦਾ ਦੇਗਾ, ਸਾਰੇ ਕਿਤੇ 6000 ਦਾ, ਕੋਈ 7000 ਦਾ, ਸਿਰਫ ਇਹ ਦੇ ਰਹੇ ਨੇਗੇ। ਸਕਰੀਨ ਤੇ ਨੰਬਰ ਆ, ਕਰ ਲਓ ਸੰਪਰਕ। ਆਹ KCI ਦੀ LED ਹੈਗੀ, ਨਾਲ ਜਿਹੜਾ ਪੈਨਲ ਆਗਾ ਪਿਛਲਾ ਤੁਸੀਂ ਦੇਖ ਸਕਦੇ ਹੋ, ਇਹ ਫ੍ਰੀ ਦੇਣਗੇ। ਆਹ ਕੂਲਰ ਆ ਗਿਆ ਵਿੱਚ ਕੱਟ ਕੇ ਮਿੱਤਰੋ, ਇਹ ਵੀ ਤੁਹਾਨੂੰ ਦੇ ਦੇਣਗੇ, ਤੁਹਾਡਾ ਪੁਰਾਣਾ ਵਿੱਚ ਕੱਟ ਲੈਣਗੇ ਤੇ ਇਹ ਕੂਲਰ ਦੇਣ। ਇੱਧਰ ਸਿੱਧੂ ਮੂਸੇ ਵਾਲੇ ਵਾਲੀ ਅਲਮਾਰੀ, ਇੱਥੇ ਤੁਸੀਂ ਆਪਦੇ ਜਵਾਕ।